ਚੁਣਿਆ ਹੋਇਆ ਪ੍ਰਧਾਨ ਜਿਹੜਾ ਜਿਹਨੇ ਲੋਕਾਂ ਨੇ ਚੁਣਿਆ ਪੂਰੇ ਸ਼ਹਿਰ ਨੇ ਚੁਣਿਆ ਐ ਐਮਸੀ ਸਰਬਾਨਾ ਨੇ ਚੁਣਿਆ ਅੱਜ ਉਹਨੂੰ ਤਕਰੀਬਨ ਅੰਡਰਗਰਾਉਂਡ ਹੋਏ ਨੂੰ 20-22 ਦਿਨ ਹੋ ਗਏ ਇਹ ਪੋਲਿਟਿਕਸ ਕਰੋਂ ਤੱਕ ਲਈ ਸਾਡੇ ਸਵਰਗਵਾਸੀ ਗੁਰਮਿੰਦਰ ਸਿੰਘ ਲਾਲੀ ਜੀ ਬੇਵਕਤ ਉਹਨਾਂ ਦਾ ਕਾਲ ਚਲਾਣਾ ਹੋ ਗਿਆ ਸੀ ਉਹ ਸੀ ਬੇਕੰਢੇ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਛੋਟੇ ਜਿਹੇ ਸੱਦੇ ਤੇ ਸਾਰੇ ਖੰਨੇ ਦੇ ਪੱਤਰਕਾਰ ਇਲੈਕਟ੍ਰੋਨਿਕ ਔਰ ਪ੍ਰਿੰਟ ਮੀਡੀਆ ਦੇ ਇੱਥੇ ਪਹੁੰਚੇ ਹੋ ਮੈਂ ਤੁਹਾਨੂੰ ਇੱਥੇ ਆਇਆਂ ਤੇ ਸਵਾਗਤ ਕਰਦਾ ਤੁਹਾਡਾ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਉਹ ਜਿਹੜੀ ਮਿਨਿਸਪਲ ਕਮੇਟੀ ਦੀਆਂ ਚੋੜਾਂ ਹੋ ਰਹੀਆਂ ਨੇ ਪੰਜਾਬ ਦੇ ਅੰਦਰ ਖਾਸ ਕਰਕੇ ਜੇ ਮੈਂ ਖੰਨੇ ਦੀ ਗੱਲ ਕਰਾਂ ਕਿਉਂਕਿ 3 ਸਾਲ ਹੋ ਗਿਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਔਰ ਖੰਨੇ ਦੇ ਅੰਦਰ ਜਿਸ ਤਰੀਕੇ ਨਾਲ ਪ੍ਰੈਸ਼ਰ ਪੋਲਿਟਿਕਸ ਹੋ ਰਹੀ ਹੈ ਦਬਾਅ ਬਣਾਇਆ ਜਾ ਰਿਹਾ ਵਿਰੋਧੀਆਂ ਦੇ ਉੱਤੇ ਇਹ ਬਹੁਤ ਹੀ ਨਿੰਦਣਯੋਗ ਹੈ ਇਹ ਕੋ ਖੰਨਾ ਜਿਹੜਾ ਉਹ ਇੱਕ ਅਮਨ ਪਸੰਦ ਸ਼ਹਿਰ ਹੈ ਇੱਥੇ ਦੀ ਭਾਈਚਾਰਕ ਸਾਂਝ ਬੜੀ ਮਜ਼ਬੂਤ ਰਹੀ ਹੈ ਹਮੇਸ਼ਾ ਔਰ ਇਹ ਪਹਿਲਾ ਮੌਕਾ ਜਦੋਂ ਕਿਸੇ ਸਰਕਾਰ ਦੇ ਸਮੇਂ 'ਚ ਇਹੋ ਜੀ ਬੇਚੈਨੀ ਔਰ ਇਹੋ ਜੀ ਡਰਾਉਣ ਧਮਕਾਉਣ ਦੀ ਰਾਜਨੀਤੀ ਜਿਹੜੀ ਇਹ ਪਹਿਲੀ ਵਾਰ ਦੇਖਣ ਨੂੰ ਮਿਲੀ ਆ ਤੂੰ ਤਾਜ਼ਾ ਮਿਸਾਲ ਦੇਖੋ ਹੁਣ 2 ਨੰਬਰ ਵਿੱਚ ਬਾਈ ਇਲੈਕਸ਼ਨ ਹੋ ਰਹੀ ਹੈ ਸਾਡੇ ਆਗੂ ਜਿਹੜੇ ਸਾ ਗੁਰਮਿੰਦਰ ਸਿੰਘ ਲਾਲੀ ਬੜੇ ਸੀਨੀਅਰ ਸਾਡੀ ਪਾਰਟੀ ਦੇ ਨੇਤਾ ਸੀਗੇ ਉਹਨਾਂ ਦਾ ਬੇਵਕਤ ਮੌਕੇ ਤੇ ਅਕਾਲ ਚਲਾਣਾ ਹੋ ਗਿਆ ਤੇ ਉਹ ਇਹ ਜਿਹੜੀ ਇਲੈਕਸ਼ਨ ਸੀਗੀ 2 ਨੰਬਰ ਦੀ ਇਹ ਬਾਈ ਇਲੈਕਸ਼ਨ ਦੇ ਤੌਰ ਤੇ ਪੂਰੇ ਪੰਜਾਬ ਵਿੱਚ ਜੋ ਕਮੇਟੀਆਂ ਔਰ ਕਾਰਪੋਰੇਸ਼ਨਾਂ ਦੀ ਚੋਣਾਂ ਹੋ ਰਹੀਆਂ ਉਹਦੇ ਨਾਲ ਹੋ ਰਹੀ ਹੈ ਔਰ ਸਾਡਾ ਡਿਕਲੇਅਰਡ ਕੈਂਡੀਡੇਟ ਕਾਂਗਰਸ ਪਾਰਟੀ ਦਾ ਗੁਰਜਸ਼ਨ ਸਿੰਘ ਨੂੰ ਦਬਾਅ ਬਣਾ ਕੇ ਉਹਦੇ ਤੇ ਪ੍ਰੈਸ਼ਰ ਬਣਾ ਕੇ ਉਹਨੂੰ ਇਲੈਕਸ਼ਨ ਜਿਹੜਾ ਲੜਨ ਤੋਂ ਰੋਕਿਆ ਗਿਆ ਇਹ ਬਹੁਤ ਹੀ ਮੰਦਭਾਗੀ ਔਰ ਬੜੀ ਨਿੰਦਣਯੋਗ ਗੱਲ ਔਰ ਇਹ ਪਹਿਲਾ ਮੌਕਾ ਨਹੀਂ ਹੈਗਾ ਪਹਿਲਾ ਲੋਕ ਸਭਾ ਚੋਣਾਂ 'ਚ ਅਸੀਂ ਪਾਰਟੀ ਦਫਤਰ ਜਿਹੜਾ ਉਹ ਬਿਲਕੁਲ ਲੈ ਲਿਆ ਸੀਗਾ ਉਹਦੀ ਸਫਾਈ ਹੋ ਚੁੱਕੀ ਸੀਗੀ ਔਰ ਸਾਡਾ ਟੈਂਟ ਲੱਗਣਾ ਸ਼ੁਰੂ ਹੋ ਗਿਆ ਸੀ ਇੱਕ ਦਿਨ ਬਾਅਦ ਚ ਸਾਡੇ ਜਿਹੜੇ ਕੈਂਡੀਡੇਟ ਸੀ ਡਾਕਟਰ ਅਮਰ ਸਿੰਘ ਜੀ ਉਹਨਾਂ ਨੇ ਘਟਨ ਕਰਨਾ ਸੀਗਾ ਆਪਣੇ ਚੋਣ ਦਫ਼ਤਰ ਦਾ ਔਰ ਪੂਰੇ 9 ਹਲਕਿਆਂ ਦਾ ਉਹ ਇੱਕ ਸਾਂਝਾ ਚੋਣ ਦਫ਼ਤਰ ਬਣਾਣਾ ਸੀਗਾ ਔਰ ਐਨ ਮੌਕੇ ਤੇ ਆ ਕੇ ਉਹਨੂੰ ਉਸ ਜਿਹੜੇ ਸਾਡੇ ਮਾਲਕ ਸੀਗੇ ਉਸ ਸ਼ੋਰੂਮ ਦੇ ਉਹਨਾਂ ਨੂੰ ਮਕਾ ਦਿੱਤਾ ਗਿਆ। ਤੋ ਇਹੋ ਜੀ ਗੱਲਾਂ ਚੱਲ ਰਹੀਆਂ ਨੇ ਅੱਜ ਤੁਸੀਂ ਦੇਖੋ ਸਾਡੀ ਕਮੇਟੀ ਦਾ ਮਿਸਪਰ ਕਮੇਟੀ ਦਾ ਚੁਣਿਆ ਹੋਇਆ ਪ੍ਰਧਾਨ ਜਿਹੜਾ ਇਹਨੂੰ ਲੋਕਾਂ ਨੇ ਚੁਣਿਆ ਪੂਰੇ ਸ਼ਹਿਰ ਨੇ ਚੁਣਿਆ ਐ ਐਮਸੀ ਸਰਬਾਨਾ ਨੇ ਚੁਣਿਆ ਅੱਜ ਉਹਨੂੰ ਤਕਰੀਬਨ ਅੰਡਰਗਰਾਊਂਡ ਹੋਏ ਨੂੰ 20-22 ਦਿਨ ਹੋ ਗਏ ਇਹ ਪੋਲਿਟਿਕਸ ਕਦੋਂ ਤੱਕ ਚੱਲੇਗੀ ਇਹ ਜਿਹੜਾ ਇੱਥੋਂ ਦੇ ਸਾਡੇ ਮੰਤਰੀ ਨੇ ਤਰਨਪ੍ਰੀ ਸੌਂਗ ਇਹਨਾਂ ਦੇ ਜਿਹੜੇ ਆਲੇ-ਦੁਆਲੇ ਇਰਦ-ਗਿਰਦ گروਹ ਬਣਿਆ ਹੋਇਆ ਇੱਕ ਚਾਰ-ਪੰਜ ਲੋਕਾਂ ਦਾ ਔਰ ਉਹ ਲੋਕਾਂ ਨੂੰ ਡਰਾਉਂਦੇ ਨੇ ਧਮਕਾਉਂਦੇ ਨੇ ਉਹਨਾਂ 'ਤੇ ਦਬਾਅ ਬਣਾਉਂਦੇ ਨੇ ਪ੍ਰੈਸ਼ਰ ਬਣਾਉਂਦੇ ਨੇ ਉਹਨਾਂ 'ਤੇ ਸੋ ਇਹ ਬਹੁਤ ਹੀ ਇੱਕ ਘਟਿਆ ਔਰ ਖੰਨੇ ਦੀ ਜਿਹੜੀ ਇਹ ਭਾਈਚਾਰਕ ਸਾਂਝ ਇਹਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਣ ਦੀ ਇਹ ਕੋਸ਼ਿਸ਼ ਕਰ ਰਹੇ ਨੇ ਇਹ ਇਹ ਬਹੁਤ ਜ਼ਿਆਦਾ ਅਸੀਂ ਇਸ ਇਸ ਜਿਹੜੀ ਦਬਾਵੀਂ ਰਾਜਨੀਤੀ ਨੂੰ ਕਦੇ ਹਰਗੇਸ਼ ਬਰਦਾਸ਼ਤ ਨਹੀਂ ਕਰਾਂਗੇ ਔਰ ਖੰਨਾ ਕਦੇ ਵੀ ਇਹੋ ਜੀ ਰਾਜਨੀਤੀ ਨੂੰ ਜਿਹੜੇ ਸੌਂਦ ਸਾਹਿਬ ਰਾਜਨੀਤੀ ਇੱਕ ਨਵੀਂ ਲੈ ਕੇ ਆਏ ਨੇ ਇੱਥੇ ਇਹਨੂੰ ਚੱਲਣ ਨਹੀਂ ਦਿੱਤੀ ਜਾਊਗੀ ਅੱਜ ਸਾਨੂੰ ਐ ਮੌਕੇ ਦੇ ਉੱਤੇ ਜਦੋਂ ਕਿ ਆਖਰੀ ਦਿਨ ਸੀਗਾ ਨਾਮਿਨੇਸ਼ਨ ਦਾ ਅੱਜ 3 ਵਜੇ ਤੋਂ ਬਾਅਦ ਕਾਗਜ਼ ਜਿਹੜੇ ਸੀਗੇ ਉਹ ਨਹੀਂ ਸਿਪਰੇ ਜਾਣੇ ਤੋ ਅਸੀਂ ਆ ਸਾਡੇ ਸਤਨਾਮ ਸਿੰਘ ਚੌਧਰੀ ਜਿਹੜੇ ਕਿ 2 ਨੰਬਰ ਵਾਰਡ ਤੋਂ ਹੀ ਨੇ ਪਾਰਟੀ ਦੇ ਬੜੇ ਪ੍ਰਾਣੇ ਆਗੂ ਨੇ ਸਾਡੇ ਯੂਥ ਕਾਂਗਰਸ ਦੇ ਵਿੱਚ ਵੀ ਕੰਮ ਕੀਤਾ ਪਾਰਟੀ ਦੇ ਵਿੱਚ ਵੀ ਕੰਮ ਕਰਦੇ ਨੇ ਸਾਡੀ ਜਿਹੜੀ ਅਨਾਜ ਮੰਡੀ ਆ ਉਹਦੇ ਵਿੱਚ ਵੀ ਇੱਕ ਚੰਗਾ ਨਾਂਅ ਹੈਗਾ ਇਹਨਾਂ ਦਾ ਇੱਕ ਚੰਗਾ ਪਰਿਵਾਰ ਹੈ ਤੋ ਸਾਰੀ ਪਾਰਟੀ ਨੇ ਇਹਨਾਂ ਨੂੰ ਬੇਨਤੀ ਕੀਤੀ ਔਰ ਇਹਨਾਂ ਨੇ ਜਾ ਕੇ ਫਿਰ ਆਪਣੇ ਨੋਮੀਨੇਸ਼ਨ ਪੇਪਰ ਕਾਂਗਰਸ ਪਾਰਟੀ ਵੱਲੋਂ ਅੱਜ ਦਾਖਲ ਕੀਤੇ ਨੇ ਤੋ ਇਸ ਕਰਕੇ ਅੱਜ ਤੁਹਾਨੂੰ ਇੱਥੇ ਬੁਲਾਉਣ ਦਾ ਇਹੀ ਮਕਸਦ ਸੀਗਾ ਕਿ ਬਹੁਤ ਘਟੀਆ ਔਰ ਬੜੀ ਹਲਕੀ ਰਾਜਨੀਤੀ ਜਿਹੜੀ ਆ ਉਹ ਖੰਨੇ ਦੇ ਵਿੱਚ ਆ ਆਮ ਆਦਮੀ ਪਾਰਟੀ ਦੇ ਸਮੇਂ 'ਚ ਖਾਸ ਕਰਕੇ ਤਰਨਪ੍ਰੀਤ ਸੌਂਦ ਔਰ ਜੋ ਉਹਨਾਂ ਦਾ ਇੱਕ ਝੁਗਿਰਦਾ ਬਣਿਆ ਹੋਇਆ ਜਿਹੜਾ ਸ਼ਹਿਰ ਨੂੰ ਚਲਾ ਰਹੇ ਨੇ ਔਰ ਜਿਸ ਤਰੀਕੇ ਨਾਲ ਅੱਜ ਸ਼ਹਿਰ ਦਾ ਹਰ ਵਿਕਾਸ ਦਾ ਕੰਮ ਰੁਕਿਆ ਪਿਆ ਮੈਂ 2 ਨੰਬਰ ਦੀ ਉਹ ਗੱਲ ਪੁੱਛਦਾ ਸੌਂਦ ਸਾਹਿਬੇ ਹੱਥ ਖੜਾ ਕਰਕੇ ਦੱਸ ਦੇਣ ਜਾਂ ਇਹਨਾਂ ਦੇ ਜਿਹੜੇ ਚਹੇਤੇ ਨੇ ਵੀ ਆ 2 ਨੰਬਰ ਵਾਰਡ ਦੇ ਵਿੱਚ ਆ ਤਿੰਨ ਸਾਲਾਂ ਚ ਕੀ ਕੰਮ ਹੋਇਆ ਕੋਈ ਉੱਥੇ ਸਰਕਾਰ ਵੱਲੋਂ ਕੋਈ ਮਦਦ ਆਈ ਕੋਈ ਉਹਦੇ ਤੇ ਕੋਈ ਫੰਡ ਲਾਇਆ ਗਿਆ ਕੋਈ ਕੰਮ ਉਹਦਾ 2 ਨੰਬਰ ਵਾਰਡ ਦਾ ਇਹਨਾਂ ਨੇ ਕਰਵਾਇਆ ਤੋਂ ਇਸ ਕਰਕੇ ਇਹ ਤਾਂ ਲੋਕਤੰਤਰ ਨੂੰ ਠੇਸ ਪਹੁੰਚਾ ਰਹੇ ਨੇ ਲੋਕਤੰਤਰ ਦਾ ਕਾਣ ਕਰ ਰਹੇ ਨੇ ਲੋਕਤੰਤਰ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਸੋ ਲੋਕਤੰਤਰ ਨੂੰ ਬਚਾਉਣ ਦੇ ਲਈ ਮੈਂ ਅੱਜ ਖੰਨਾ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਆਹ 2 ਨੰਬਰ ਦੀ ਜਿਹੜੀ ਇਹ ਜਿਮਨੀ ਚੋਣ ਇਹਦੇ ਚ ਕਾਂਗਰਸ ਪਾਰਟੀ ਨੂੰ ਦੇ ਉਮੀਦਵਾਰ ਸਤਨਾਮ ਸਿੰਘ ਚੌਧਰੀ ਜਿਹੜੇ ਨੇ ਉਹਨਾਂ ਨੂੰ ਜਿਤਾ ਕੇ ਤੁਸੀਂ ਇਹ ਜਿਹੜਾ ਇੱਕ ਪ੍ਰੈਸ਼ਰ ਔਰ ਇੱਕ ਤਕੇ ਸ਼ਹੀਦ ਆ ਜਿਹੜਾ ਅੱਜ ਇੱਕ ਸਮਾਂ ਇਹਨਾਂ ਨੇ ਲਿਆਂਦਾ ਹੋਇਆ ਇਹਨੂੰ ਦੂਰ ਕੀਤਾ ਜਾਊ ਜਾਵੇ ਔਰ ਇਹਦੇ ਨਾਲ ਇੱਕ ਜੋ ਲੋਕਤੰਤਵ ਨੂੰ ਬਚਾਉਣ ਦੀ ਗੱਲ ਹੈ ਉਹਦੇ ਲਈ ਅਸੀਂ ਅੱਗੇ ਹੋ ਕੇ ਇੱਕ ਕਦਮ ਪੱਟ ਸਕੀਏ ਤੋਂ ਮੈਂ ਅੱਜ ਦੇ ਲਈ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਸਾਰਿਆਂ ਨੇ ਹਮੇਸ਼ਾ ਹੀ ਸਾਡੀ ਗੱਲ ਜਿਹੜੀ ਲੋਕਾਂ ਤੱਕ ਪਹੁੰਚਦੀ ਕੀਤੀ ਹੈ ਤੋਂ ਅਸੀਂ ਇਹ ਵੀ ਚਾਹਾਂਗੇ ਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਕਿਸ ਤਰੀਕੇ ਨਾਲ ਅੱਜ ਜਿਹੜੀ ਦਬਾਵੀਂ ਰਾਜਨੀਤੀ ਪੂਰੇ ਖੰਨੇ ਵਿੱਚ ਹੋ ਰਹੀ ਹੈ ਔਰ ਹੋਰ ਨਾ ਥਾਵਾਂ ਤੇ ਵੀ ਹੋ ਰਹੀ ਹੈ ਅੱਜ ਪਟਿਆਲੇ ਦੇ ਵਿੱਚ ਵੀ ਇੱਕ ਤਾਜ਼ਾ ਮਿਸਾਲ ਸਾਨੂੰ ਦੇਖਣ ਨੂੰ ਮਿਲੀ ਹੈ ਕਿ ਉੱਥੇ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਕਾਗਜ਼ ਪਾੜ ਦਿੱਤੇ ਗਏ ਉਹਨਾਂ ਨੂੰ ਨਾਮੀਨੇਸ਼ਨ ਦਾਖਲ ਨਹੀਂ ਕਰਨ ਦਿੱਤੇ ਗਏ ਔਰ ਹਾਲੇ ਤੱਕ ਤਿੰਨ ਚਾਰ ਦਿਨ ਜਿਹੜੇ ਨਾਮੀਨੇਸ਼ਨ ਨੂੰ ਸੀਗੇ ਇਹਨਾਂ ਨੇ ਹਾਲੇ ਉਹ ਜਿਹੜੇ ਪ੍ਰੋਪਰ ਵੋਟਰ ਲਿਸਟਾਂ ਨਹੀਂ ਪਹੁੰਚਦੀਆਂ ਕੀਤੀਆਂ ਔਰ ਜਿਹੜੇ ਨਾਮੀਨੇਸ਼ਨ ਫਾਰਮਸ ਨੇ ਉਹਨਾਂ ਨੂੰ ਬਕਾਇਦਾ ਕੈਂਡੀਡੇਟਾਂ ਤੱਕ ਆਨਲਾਈਨ ਨੀ ਜਾਂ ਉਥੋਂ ਕਿਤੇ ਉਪਲਬਧ ਨਹੀਂ ਐਨਓਸੀਆਂ ਜਿਹੜੀਆਂ ਨੇ ਉਹ ਜਿਹੜੀਆਂ ਦੇਣ ਵਿੱਚ ਆਨਾ ਕਾਨੀ ਕੀਤੀ ਜਾ ਰਹੀ ਹੈ ਸੋ ਬਹੁਤ ਹਤਕੰਡੇ ਜਿਹੜੇ ਨੇ ਉਹ ਪਣਾਏ ਜਾ ਰਹੇ ਨੇ ਇਹ ਚੋਣਾ ਜਿਹੜੀਆਂ ਇਹ ਲੜਨ ਦੀ بجائے ਇਹ ਚੋਣਾ ਲੁੱਟਣ ਦੀ ਕੋਸ਼ਿਸ਼ ਜਿਹੜੀ ਝਾੜੂ ਸਰਕਾਰ ਪੂਰੇ ਪੰਜਾਬ ਵਿੱਚ ਕਰ ਰਹੀ ਹੈ ਔਰ ਖੰਨੇ ਦੇ ਵਿੱਚ ਵੀ ਬਹੁਤ ਜ਼ਿਆਦਾ ਮਾੜੇ ਹਾਲਾਤ ਜਿਹੜੇ ਨੇ ਇਹ ਝਾੜੂ ਸਰਕਾਰ ਦੇ ਜਿਹੜੇ ਬੜੇ ਹੋਏ ਨੇ ਤੋਂ ਮੈਂ ਥੋੜਾ ਸਾਰਿਆਂ ਦਾ ਫੇਰ ਧੰਨਵਾਦ ਕਰਦਾ ਔਰ ਕਿਉਂਕਿ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਖੰਨੇ ਜ਼ਿਲ੍ਹੇ ਵਿੱਚ ਵੀ ਹੋ ਰਹੀਆਂ ਨੇ ਸੋ ਉਹਦੀ ਜਿਹੜੀ ਜਾਣਕਾਰੀ ਆ ਉਹ ਤੁਹਾਨੂੰ ਸਾਡੇ ਸਾਹ ਲਖਵੀਰ ਸਿੰਘ ਜੀ ਜਿਹੜੇ ਲੱਖਾ ਸਾਹਿਬ ਕਾ ਐਮ ਐਲ ਏ ਨੇ ਔਰ ਜ਼ਿਲ੍ਹਾ ਕਾਂਗਰਸ ਜ਼ਿਲ੍ਹਾ ਕਾਂਗਰਸ ਦੇ ਖੰਨੇ ਦੇ ਪ੍ਰਧਾਨ ਨੇ ਉਹ ਹੋਰ ਵਿਸਤਾਰਪੂਰਵਕ ਜਾਣਕਾਰੀ ਪੂਰੇ ਉਹ ਜ਼ਿਲ੍ਹੇ ਦੀ ਤੁਹਾਨੂੰ ਦੇਣਗੇ ਜਿਸ ਤਰ੍ਹਾਂ ਸਾ ਗੁਰਕੀਰ ਸਿੰਘ ਨੇ ਦੱਸਿਆ ਵਾਰਡ ਨੰਬਰ 2 ਚ ਸਾਡੇ ਸਵਰਗਵਾਸੀ ਗੁਰਮਿੰਦਰ ਸਿੰਘ ਲਾਲੀ ਜੀ ਬੇਵਕਤ ਉਹਨਾਂ ਦਾ ਅਕਾਲ ਚਲਾਣਾ ਹੋ ਗਿਆ ਸੀ ਉਹ ਥੀਕ ਵੇਕੈਂਟ ਹੋ ਗਈ ਸੀ ਉਹਦੇ ਤੇ ਬਾਈ ਇਲੈਕਸ਼ਨ ਇਹ ਜਨਰਲ ਇਲੈਕਸ਼ਨਾਂ ਪੰਜਾਬ ਚ ਮਿਸੀਪਲ ਕਾਰਪੋਰੇਸ਼ਨਾਂ ਦੀਆਂ ਨਗਰ ਪੰਚਾਇਤਾਂ ਦੀਆਂ ਹੋ ਰਹੀਆਂ ਨੇ ਉਹਨਾਂ ਦੇ ਨਾਲ ਹੋ ਰਹੀ ਆ ਉਹਦੇ ਵਿੱਚ ਉਹਨਾਂ ਬਾਰੇ ਦੱਸਤਾ ਕਿ ਖੰਨੇ ਦੇ ਹਾਲਾਤ ਨੇ ਕਿਵੇਂ ਪ੍ਰੈਸ਼ਰ ਦੀ ਰਾਜਨੀਤੀ ਕੀਤੀ ਜਾ ਰਹੀ ਆ ਕਿਵੇਂ ਕੈਂਡੀਡੇਟ ਮਕਰਾਏ ਜਾ ਰਹੇ ਨੇ ਸੋ ਸਾਰੀ ਵਿਸਤਾਰ ਪੂਰਵਕ ਸਾ ਗੁਰ ਕੀ ਰਿਸਕ ਨੇ ਦੱਸਿਆ ਖੰਨੇ ਜ਼ਿਲ੍ਹੇ ਅੰਦਰ ਸਾਡੇ ਪੈਲ ਚ ਨਗਰ ਪੰਚਾਇਤ ਮਲੌਤ ਦੀ ਇਲੈਕਸ਼ਨ ਹੋ ਰਹੀ ਆ ਮਾਛੀਵਾੜਾ ਸਾਹਿਬ ਹੋ ਰਹੀ ਆ ਇਲੈਕਸ਼ਨ ਤੇ ਇੱਕ ਬਾਏ ਇਲੈਕਸ਼ਨ ਸਮਰਾਲੇ ਚ ਹੋ ਰਹੀ ਆ ਸਾਰੀ ਇਲੈਕਸ਼ਨ ਕਾਂਗਰਸ ਪਾਰਟੀ ਕਾਂਗਰਸ ਦੇ ਚੋਣ ਨਿਸ਼ਾਨ ਤੇ ਲੜ ਰਹੀ ਆ ਤੇ ਕਾਂਗਰਸ ਪਾਰਟੀ ਲੋਕਾਂ ਦੇ ਵਿੱਚ ਜਿਹੜੇ ਇਹਨਾਂ ਨੇ ਪਿਛਲੇ ਦਿਨਾਂ 'ਚ ਵਾਅਦੇ ਕੀਤੇ ਸੀ 2-3 ਸਾਲ ਹੋ ਚੁੱਕੇ ਕੋਈ ਵਾਅਦੇ ਨੂੰ ਬੂਰ ਨਹੀਂ ਪਿਆ ਚਾਹੇ ਲੋਕਾਂ ਨੂੰ 1000 ਰੁਪਏ ਦਾ ਸਾਡੀਆਂ ਮਾਵਾਂ ਭੈਣਾਂ ਨੂੰ ਵਾਅਦਾ ਕੀਤਾ ਚਾਹੇ ਨਸ਼ਾ 4 ਮਹੀਨੇ 'ਚ ਖਤਮ ਕਰਨ ਦਾ ਵਾਅਦਾ ਕੀਤਾ ਜਾਂ ਵੱਡਾ ਮੁਤਾ ਕ੍ਰਾਪਸ਼ਨ ਦਾ ਸੀ ਜਦੋਂ ਬਲੇਮ ਲਾਉਂਦੇ ਸੀ ਵੀ ਆਮ ਲੋਕਾਂ ਨੂੰ ਕਿਸੇ ਵੀ ਦਫ਼ਤਰ 'ਚ ਜਾ ਕੇ ਕ੍ਰਾਪਸ਼ਨ ਰਹਿਤ ਸਰਕਾਰ ਸੱਜ ਕੇ ਦੇਵਾਂਗੇ ਅੱਜ ਇਹਨਾਂ ਦੇ ਚਾਹੇਤਿਆਂ ਦੇ ਬੰਦੇ ਬਿਠਾਏ ਹੋਏ ਨੇ ਰਜਿਸਟਰੀਆਂ ਤੱਕ ਗਿਣੀਆਂ ਜਾਂਦੀਆਂ ਨੇ ਕਿੰਨੀਆਂ ਰਜਿਸਟਰੀਆਂ ਤਸੀਲਾਂ ਚੋਂ ਦੀਆਂ ਨੇ ਸ਼ਾਮ ਨੂੰ ਐਮ ਐਲ ਏ ਮੰਤਰੀਆਂ ਨੂੰ ਰਿਪੋਰਟ ਕੀਤੀ ਜਾਂਦੀ ਆ ਸੋ ਇਹ ਬਹੁਤ ਸਾਰੇ ਮੁੱਦੇ ਨੇ ਜਿਹੜੇ ਸ਼ਹਿਰਾਂ 'ਚ ਚੱਲ ਰਹੇ ਨੇ ਜਿਹੜੇ ਪਿੰਡਾਂ 'ਚ ਚੱਲ ਰਹੇ ਨੇ ਅੱਜ ਇੱਕ ਗਰੀਬ ਪਰਿਵਾਰ ਨੇ ਮੇਰੇ ਹਲਕੇ ਦਾ ਇੱਕ ਵਿੱਗੇ ਦੀ ਜਗ੍ਹਾ ਸੀ ਇੰਤਕਾਲ ਕਰਾਉਣਾ ਸੀ ਉਹਨੂੰ 20000 ਰੁਪਏ ਇੰਤਕਾਲ ਕਰਾਉਣ ਲਈ ਦੇਣਾ ਪਿਆ ਉਸ ਪਿੰਡ ਦਾ ਪ੍ਰੂਫ ਵਿਦ ਸਰਪੰਚ ਐਕਸ ਦੱਸ ਵੀ ਸਕਦਾ ਕਿ ਇਹ ਕਿਸੇ ਨੂੰ ਲੋੜ ਹੋਵੇ ਪਰ ਇਹ ਜਿਹੜਾ ਕੁਸ਼ਾਸ਼ਨ ਆਇਆ ਇਹਨੂੰ ਖਤਮ ਕਰਨ ਲਈ ਕਾਂਗਰਸ ਪਾਰਟੀ ਗ੍ਰਾਸ ਰੂਟ ਤੇ ਲੱਗੀ ਅਜ ਮਿਸਪਲ ਕਮੇਟੀ ਦੀਆਂ ਚੋਣਾਂ ਨੇ ਨਗਰ ਪੰਚਾਇਤਾਂ ਦੀਆਂ ਉਹਦੇ ਮਾਧਮ ਰਹੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਜਿਹੜਾ ਇਹ ਝੂਠ ਬਦਲਾਅ ਦੇ ਨਾਂ ਤੇ ਆਏ ਸੀ ਇਸ ਬਦਲਾਅ ਨੂੰ ਖਤਮ ਕਰਨ ਚ ਕਾਂਗਰਸ ਪਾਰਟੀ ਆਪਣਾ ਪੂਰਾ ਯੋਗਦਾਨ ਪਾਉ ਤੇ ਜ਼ਿਲ੍ਹਾ ਕਾਂਗਰਸ ਅੰਦਰ ਜਿਹੜੀਆਂ ਨਗਰ ਪੰਚਾਇਤਾਂ ਮਾਛੀਵਾੜਾ ਸਾਹਿਬ ਹੋਰ ਜਾਂ ਮਲਾਉਦ ਹੋ ਰਹੀ ਆ ਅਸੀਂ ਪੂਰਨ ਬਹੁਮਤ ਨਾਲ ਲੈ ਕੇ ਉੱਥੇ ਆਪਣੀਆਂ ਮਿਸਪਲ ਕਮੇਟੀਆਂ ਬਣਾਵਾਂਗੇ ਥੈਂਕ ਯੂ